ਅੱਜ ਜਿਹੜਾ ਕਾਫਲਾ ਹੈ, ਇਹ ਕਾਫਲਾ ਵੀ ਵੱਡੀ ਗਿਣਤੀ ਜਾ ਰਿਹਾ ਹੈ ਕਾਫਲਾ, ਤੇ ਇਹ ਕਾਫਲੇ ਨੇ ਕੱਲ ਨੂੰ ਜਿਹੜੇ ਰਹਿੰਦੇ ਪਿੰਡ ਹੈ ਅੰਮ੍ਰਿਤਸਰ ਦੇ ਕੇਂਦਰ, ਉਹਨਾਂ ਦੇ ਕਾਫਲਾ ਰੱਖੇ ਨੇ, ਉਸੇ ਤਰ੍ਹਾਂ ਦੀ ਉਸੇ ਤਰਤੀਬ ਦੇ ਵਿੱਚ ਉਹ ਰਾਸ਼ਨ ਵੰਡਿਆ ਜਾਊਗਾ। ਯਾਨੀ ਇਹ ਕੰਮ ਲੰਮਾ ਚੱਲੇਗਾ। ਤੀਜੀ ਕਿਸ਼ਤ ਤੋਂ ਬਾਅਦ ਜਾਣੀ ਹੈ ਵੀ ਇਹਦੇ ਵਿੱਚ ਰਹਿੰਦੇ ਪਿੰਡ ਨੇ ਸਾਰੇ ਜਾਣਗੇ, ਤਾਂ ਉਧਰ ਵੀ ਰਹਿੰਦੇ। ਇਹ ਮੇਰੇ ਖਿਆਲ 26 ਤਰੀਕ ਤੱਕ, 26 ਤਰੀਕ ਤੱਕ ਕਰਦੇ। 26 ਤਰੀਕ ਨੂੰ ਅਸੀਂ ਉਹ ਤੀਜਾ ਕਾਫਲਾ ਜਿਹੜਾ ਇਹਦੀ ਕਣਕ ਵੰਡਦੀ ਤੇ ਕੱਪੜੇ ਵੰਡਦੀ ਅਸੀਂ ਇੱਕ ਟਰਮ ਨੂੰ ਇੱਥੇ ਪੂਰੀ ਕਰਕੇ, ਇਹ ਤੋਂ ਬਾਅਦ ਅਸੀਂ ਤੂੜੀ ਦਾ ਤੇ ਚਾਰ ਪੱਖੇ ਪਸ਼ੂਆਂ ਵਾਸਤੇ ਪੱਖਿਆਂ ਦਾ ਉਹ ਕੰਮ ਚਲਾਵਾਂਗੇ। ਇਹ ਤੋਂ ਬਾਅਦ ਦਵਾਈਆਂ ਵਾਲੀਆਂ ਟੀਮਾਂ ਨੂੰ ਤੋਰਾਂਗੇ ਪਿੰਡਾਂ ਦੇ ਵਿੱਚ। ਨਾਲ ਹੀ ਇਹਦੇ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨ ਖਰਾਬ ਹੋ ਗਈ, ਵਾਹੀਯੋਗ ਜ਼ਮੀਨ ਹੈ, ਉਹਦੇ ਵਿੱਚ ਬੀਜਣ ਦਾ ਤੇ ਉਹਨੂੰ ਜ਼ਮੀਨ ਨੂੰ ਸਫਾਈ ਕਰਨ ਦਾ ਦੀ ਖਾਤਰ ਜਿਹੜੇ ਟਰੈਕਟਰ ਦੀ ਲੋੜ ਪਈ, ਟਰੈਕਟਰ ਮੁਹੱਈਆ ਕਰਾਂਗੇ, ਤੇਲ ਮੁਹੱਈਆ ਕਰਾਂਗੇ। ਉਹਨਾਂ ਵਾਸਤੇ ਬੀਜ ਤੇ ਡੀਏਪੀ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਬਾਕੀ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋ ਗਿਆ, ਹੜ੍ਹ ਨਾਲ ਦਾ ਨੁਕਸਾਨ ਹੋ ਗਿਆ, ਉਹਦੇ ਮਾਮਲੇ ਵਾਸਤੇ ਸਰਕਾਰ ਦੇ ਰਿਪੋਰਟ ਦੀ ਖਾਤਰ ਉਹਨਾਂ ਨੂੰ ਫੁੱਲ ਮੁਆਵਜ਼ੇ ਤੇ ਅਸੀਂ ਕੋਈ ਐਕਸ਼ਨ ਪਲਾਨ ਵੀ ਕਰਾਂਗੇ। ਇਹ ਸਾਰਾ ਪ੍ਰੋਗਰਾਮ ਸਾਡਾ ਲੰਮਾ ਹੈ।
ਅੰਮ੍ਰਿਤਸਰ ਜ਼ਿਲ੍ਹੇ ਦੇ ਬਾਅਦ ਵੀ ਕੋਈ ਹੋਰ ਜ਼ਿਲ੍ਹਿਆਂ 'ਚ ਵੀ ਕੋਈ ਜਥੇਬੰਦੀ ਆਪਣੀ ਉਪਰਾਲਾ ਕਰ ਰਹੀ ਹੈ ਜੀ?
ਸਾਰੇ ਪੰਜਾਬ ਦੇ ਵਿੱਚ ਅਸੀਂ ਸਾਰੇ ਪੰਜਾਬ ਨੂੰ ਕਵਰ ਕੀਤਾ। ਅਸੀਂ 1000 ਪਿੰਡ ਦੀ ਪਲਾਨ ਬਣਾਈ ਹੈ। ਫਾਜ਼ਿਲਕਾ ਦੇ ਵਿੱਚ ਅਸੀਂ ਨੇ ਬਠਿੰਡਾ ਲਾਇਆ ਹੈ ਤੇ ਮਾਨਸਾ ਲਾਇਆ ਹੈ, ਮੁਕਤਸਰ ਤੇ ਫਰੀਦਕੋਟ ਨੇ, ਤੇ ਇੱਧਰ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਬਰਨਾਲਾ ਜ਼ਿਲ੍ਹਾ ਲਾਇਆ ਤੇ ਨਾਲ ਉਹਦੇ ਪਟਿਆਲਾ ਲਾਇਆ। ਜਿਹੜੇ ਬਿਆਸ ਦੇ ਦੋਏ ਕੰਢੇ ਹੈ, ਪੁਰਾਣਾ ਸ਼ਾਲਾ ਵਾਲਾ ਤੇ ਮੁਕੇਰੀਆਂ ਵਾਲਾ ਪਾਸਾ, ਇੱਧਰ ਅਸੀਂ ਮੋਗਾ ਤੇ ਦੂਜਾ ਜ਼ਿਲ੍ਹਾ ਜਿਹੜਾ ਆਪਣਾ ਮਲੇਰਕੋਟਲਾ, ਉਹ ਅੱਜ ਦੇ ਉਹਨਾਂ ਨੂੰ ਉੱਧਰ ਲਾਇਆ ਹੋਇਆ। ਜਾਨੀਆਂ ਜਿਹੜੀ ਮਾਰ ਪਈ ਹੈ, ਖਡੂਰ ਸਾਹਿਬ ਵਾਲੀ ਮਾਰ ਦੇ ਵਿੱਚ ਤਰਨਤਾਰਨ ਵਾਲਿਆਂ ਨੇ ਕਵਰ ਕਰਨਾ, ਤੇ ਜਿਹੜਾ ਜਲੰਧਰ ਹੈ, ਲੁਧਿਆਣਾ ਹੈ, ਉਹ ਸਤਲੁਜ ਦੀ ਮਾਰ ਵਾਲਿਆਂ ਲੁਧਿਆਣੇ ਨੇ ਕਵਰ ਕਰਨਾ, ਤੇ ਜਲੰਧਰ ਸ਼ਾਹਕੋਟ ਦਾ ਏਰੀਆ ਜਿਹੜਾ ਉਹ ਕਪੂਰਥਲੇ ਦੇ ਵਿੱਚ ਜਿੰਨੇ ਨੁਕਸਾਨ ਹੋਇਆ, ਉੱਧਰ ਮਾਮਲੇ 'ਚ ਸਾਡਾ ਹੈਗਾ। ਜਿੰਨਾ ਕੁ ਸਾਡਾ ਕੱਦ ਹੈ, ਉਹਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਵਿੱਚ ਪਲਾਨ ਨਾਲ ਨਾਲ ਇਹ ਸਾਰੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ। ਅੱਜ ਜਿਹੜਾ ਕਾਫਲਾ ਹੈ, ਇਹ ਕਾਫਲਾ ਵੀ ਵੱਡੀ ਗਿਣਤੀ ਜਾ ਰਿਹਾ ਹੈ ਕਾਫਲਾ, ਤੇ ਇਹ ਕਾਫਲੇ ਨੇ ਕੱਲ ਨੂੰ ਜਿਹੜੇ ਰਹਿੰਦੇ ਪਿੰਡ ਹੈ ਅੰਮ੍ਰਿਤਸਰ ਦੇ ਕੇਂਦਰ, ਉਹਨਾਂ ਦੇ ਕਾਫਲਾ ਰੱਖੇ ਨੇ, ਉਸੇ ਤਰ੍ਹਾਂ ਦੀ ਉਸੇ ਤਰਤੀਬ ਦੇ ਵਿੱਚ ਉਹ ਰਾਸ਼ਨ ਵੰਡਿਆ ਜਾਊਗਾ। ਯਾਨੀ ਇਹ ਕੰਮ ਲੰਮਾ ਚੱਲੇਗਾ। ਤੀਜੀ ਕਿਸ਼ਤ ਤੋਂ ਬਾਅਦ ਜਾਣੀ ਹੈ ਵੀ ਇਹਦੇ ਵਿੱਚ ਰਹਿੰਦੇ ਪਿੰਡ ਨੇ ਸਾਰੇ ਜਾਣਗੇ, ਤਾਂ ਉਧਰ ਵੀ ਰਹਿੰਦੇ। ਇਹ ਮੇਰੇ ਖਿਆਲ 26 ਤਰੀਕ ਤੱਕ, 26 ਤਰੀਕ ਤੱਕ ਕਰਦੇ। 26 ਤਰੀਕ ਨੂੰ ਅਸੀਂ ਉਹ ਤੀਜਾ ਕਾਫਲਾ ਜਿਹੜਾ ਇਹਦੀ ਕਣਕ ਵੰਡਦੀ ਤੇ ਕੱਪੜੇ ਵੰਡਦੀ ਅਸੀਂ ਇੱਕ ਟਰਮ ਨੂੰ ਇੱਥੇ ਪੂਰੀ ਕਰਕੇ, ਇਹ ਤੋਂ ਬਾਅਦ ਅਸੀਂ ਤੂੜੀ ਦਾ ਤੇ ਚਾਰ ਪੱਖੇ ਪਸ਼ੂਆਂ ਵਾਸਤੇ ਪੱਖਿਆਂ ਦਾ ਉਹ ਕੰਮ ਚਲਾਵਾਂਗੇ। ਇਹ ਤੋਂ ਬਾਅਦ ਦਵਾਈਆਂ ਵਾਲੀਆਂ ਟੀਮਾਂ ਨੂੰ ਤੋਰਾਂਗੇ ਪਿੰਡਾਂ ਦੇ ਵਿੱਚ। ਨਾਲ ਹੀ ਇਹਦੇ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨ ਖਰਾਬ ਹੋ ਗਈ, ਵਾਹੀਯੋਗ ਜ਼ਮੀਨ ਹੈ, ਉਹਦੇ ਵਿੱਚ ਬੀਜਣ ਦਾ ਤੇ ਉਹਨੂੰ ਜ਼ਮੀਨ ਨੂੰ ਸਫਾਈ ਕਰਨ ਦਾ ਦੀ ਖਾਤਰ ਜਿਹੜੇ ਟਰੈਕਟਰ ਦੀ ਲੋੜ ਪਈ, ਟਰੈਕਟਰ ਮੁਹੱਈਆ ਕਰਾਂਗੇ, ਤੇਲ ਮੁਹੱਈਆ ਕਰਾਂਗੇ।
ਉਹਨਾਂ ਵਾਸਤੇ ਬੀਜ ਤੇ ਡੀਏਪੀ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਬਾਕੀ ਜਿਹੜੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋ ਗਿਆ, ਹੜ੍ਹ ਨਾਲ ਹੋਇਆ ਨੁਕਸਾਨ ਹੈ, ਉਹਦੇ ਮਾਮਲੇ ਵਾਸਤੇ ਸਰਕਾਰ ਦੇ ਇਨਵੋਲਵ ਕਰਨ ਦੀ ਖਾਤਰ ਉਹਨਾਂ ਨੂੰ ਫੁੱਲ ਮੁਆਵਜ਼ੇ ਤੇ ਅਸੀਂ ਕੋਈ ਐਕਸ਼ਨ ਪਲਾਨ ਵੀ ਕਰਾਂਗੇ। ਇਹ ਸਾਰਾ ਪ੍ਰੋਗਰਾਮ ਸਾਡਾ ਲੰਮਾ ਹੈ। ਤੇ
ਅੰਮ੍ਰਿਤਸਰ ਜ਼ਿਲ੍ਹੇ ਦੇ ਬਾਅਦ ਵੀ ਕੋਈ ਹੋਰ ਜ਼ਿਲ੍ਹਿਆਂ 'ਚ ਵੀ ਕੋਈ ਜਥੇਬੰਦੀ ਆਪਣੀ ਉਪਰਾਲਾ ਕਰ ਰਹੀ ਹੈ ਜੀ?
ਦੇਖੋ, ਸਾਰੇ ਪੰਜਾਬ ਦੇ ਵਿੱਚ ਅਸੀਂ ਸਾਰੇ ਪੰਜਾਬ ਨੂੰ ਕਵਰ ਕੀਤਾ। ਅਸੀਂ 1000 ਪਿੰਡ ਦੀ ਪਲਾਨ ਬਣਾਈ ਹੈ। ਫਾਜ਼ਿਲਕਾ ਦੇ ਵਿੱਚ ਅਸੀਂ ਨੇ ਬਠਿੰਡਾ ਲਾਇਆ ਹੈ ਤੇ ਮਾਨਸਾ ਲਾਇਆ ਹੈ, ਮੁਕਤਸਰ ਤੇ ਫਰੀਦਕੋਟ ਨੇ, ਤੇ ਇੱਧਰ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਬਰਨਾਲਾ ਜ਼ਿਲ੍ਹਾ ਲਾਇਆ ਤੇ ਨਾਲ ਉਹਦੇ ਪਟਿਆਲਾ ਲਾਇਆ। ਜਿਹੜੇ ਬਿਆਸ ਤੇ ਦੋਏ ਕੰਢੇ ਹੈ, ਪੁਰਾਣਾ ਸ਼ਾਲਾ ਵਾਲਾ ਤੇ ਮੁਕੇਰੀਆਂ ਵਾਲਾ ਪਾਸਾ, ਇੱਧਰ ਅਸੀਂ ਮੋਗਾ ਤੇ ਦੂਜਾ ਜ਼ਿਲ੍ਹਾ ਜਿਹੜਾ ਆਪਣਾ ਮਲੇਰਕੋਟਲਾ, ਉਹ ਅੱਜ ਉਹਦੇ ਐਮਐਲਏ ਬਣਨਾ, ਉਹਨਾਂ ਨੂੰ ਉੱਧਰ ਲਾਇਆ ਹੋਇਆ ਤਾਂ ਕਿ ਤਾਂ ਜਿਹੜੀ ਮਾਰ ਪਈ ਹੈ, ਅਸੀਂ ਵਾਲੀ ਮਾਰ ਦੇ ਵਿੱਚੋਂ ਤਰਨਤਾਰਨ ਵਾਲਿਆਂ ਨੇ ਕਵਰ ਕਰਨਾ, ਤੇ ਜਿਹੜਾ ਜਲੰਧਰ ਹੈ, ਲੁਧਿਆਣਾ ਹੈ, ਉਹ ਸਤਲੁਜ ਦੀ ਮਾਰ ਵਾਲਿਆਂ ਲੁਧਿਆਣੇ ਨੇ ਕਵਰ ਕਰਨਾ, ਤੇ ਜਲੰਧਰ ਸ਼ਾਹਕੋਟ ਦਾ ਏਰੀਆ ਜਿਹੜਾ ਉਹ ਕਪੂਰਥਲੇ ਦੇ ਵਿੱਚ ਜਿੰਨੇ ਨੁਕਸਾਨ ਹੋਏ ਉੱਧਰ ਮਾਮਲੇ ਵੀ ਸਾਡਾ ਹੈਗਾ। ਜਿੰਨਾ ਕੁ ਸਾਡਾ ਕੱਦ ਹੈ, ਉਹਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਵਿੱਚ ਪਲਾਨ ਨਾਲ, ਸਕੀਮ ਨਾਲ ਇਹ ਸਾਰੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ।